ਤੁਸੀਂ ਵੇਖ ਰਹੇ ਹੋ punjab news seven। ਨਸ਼ਿਆਂ ਦੇ ਖਾਤਮੇ ਲਈ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਪਬਲਿਕ ਮੀਟਿੰਗ। ਜਨਤਾ ਨੂੰ ਆਪਣੇ ਹੱਕਾਂ ਦੇ ਨਾਲ ਨਾਲ ਫਰਜ਼ਾਂ ਪ੍ਰਤੀ ਵੀ ਸੁਚੇਤ ਹੋਣਾ ਚਾਹੀਦਾ ਹੈ। ਇਹ ਵਿਚਾਰ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਰੰਗੀ ਪੈਲਸ ਮੋਰਿੰਡਾ ਵਿਖੇ ਨਸ਼ਿਆਂ ਦੇ ਖਾਤਮੇ ਲਈ ਕੀਤੀ ਗਈ ਭਰਵੀਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਆਖੇ। ਉਹਨਾਂ ਨੇ ਆਖਿਆ ਕਿ ਨਸ਼ੇ ਜਿੱਥੇ ਸਾਨੂੰ ਸਰੀਰਕ ਤੌਰ ਤੇ ਕਮਜ਼ੋਰ ਕਰਦੇ ਹਨ, ਉੱਥੇ ਹੀ ਆਰਥਿਕ ਅਤੇ ਸਮਾਜਿਕ ਤੌਰ ਤੇ ਵੀ ਕਮਜ਼ੋਰ ਕਰਦੇ ਹਨ। ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਨ ਲਈ ਵਿਸ਼ੇਸ਼ ਤੌਰ ਤੇ ਮੁਹਿੰਮ ਚਲਾਈ ਗਈ ਹੈ, ਜਿਸ ਤਹਿਤ ਸਮੁੱਚੀ ਪੁਲਿਸ ਵਿਭਾਗ ਵੱਲੋਂ ਜਨਤਾ ਨੂੰ ਨਸ਼ਿਆਂ ਤੇ ਸੁਚੇਤ ਕਰਨ ਲਈ ਜਨਤਕ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਜਿੱਥੇ ਨਸ਼ਿਆਂ ਦੇ ਵਪਾਰੀਆਂ ਨੂੰ ਕਾਬੂ ਕਰਨ ਲਈ ਕੋਈ ਕਸਰ ਨਹੀਂ ਛੱਡ ਰਹੀ, ਨਸ਼ੇ ਦੇ ਸੌਦਾਗਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ ਨਸ਼ੇ ਤੋਂ ਪੀੜਤ ਨੌਜਵਾਨਾਂ ਨੂੰ ਸਰਕਾਰੀ ਹਸਪਤਾਲ ਵਿੱਚ ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਉੱਥੇ ਹੀ ਨਸ਼ੇ ਤੋਂ ਪੀੜਤ ਨੌਜਵਾਨਾਂ ਦਾ ਸਰਕਾਰੀ ਹਸਪਤਾਲ ਵਿੱਚ ਮੁਫਤ ਇਲਾਜ ਕੀਤਾ ਜਾ ਰਿਹਾ ਹੈ। ਇਸ ਸਮੇਂ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਗੁਰਨੀਤ ਸਿੰਘ ਖੁਰਾਨਾ ਨੇ ਨਸ਼ੇ ਦੇ ਧੰਦਾ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਕਿ ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਚਾਹੇ ਉਸ ਦਾ ਰੁਤਬਾ ਕਿਉਂ ਨਾ ਵੱਡਾ ਹੋਵੇ। ਸ਼ਹਿਰ ਵਾਸੀਆਂ ਤੇ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਅੱਗੇ ਕੁਝ ਮੰਗਾਂ ਵੀ ਰੱਖੀਆਂ। ਸਕੂਲ ਸਮੇਂ ਸਕੂਲ ਕਾਲਜ ਨੇੜੇ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਜਾਣ ਤਾਂ ਜੋ ਲੜਕੀਆਂ ਆਪਣੇ ਆਪ ਸੁਰੱਖਿਅਤ ਮਹਿਸੂਸ ਕਰਨ। ਚਾਈਨਾ ਡੋਰ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੁਕਾਨਦਾਰ ਚਾਈਨਾ ਡੋਰ ਬੇਡਰ ਹੋ ਕੇ ਵੇਚ ਰਹੇ ਹਨ। ਇਸ ਮੌਕੇ ਰਾਮਪਾਲ ਐਸਪੀ ਰੂਪਨਗਰ, ਡੀਐਸਪੀ ਤਜਿੰਦਰਪਾਲ ਸਿੰਘ ਮੱਲੀ, ਨਗਰ ਕੌਂਸਲ ਮੋਰਿੰਡਾ ਦੇ ਸਾਬਕਾ ਪ੍ਰਧਾਨ ਜਗਦੇਵ ਸਿੰਘ ਪਟੋਆ ਅਤੇ ਸਾਬਕਾ ਪ੍ਰਧਾਨ ਹਰੀਪਾਲ ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਸਮੇਂ ਹੋਰਾਂ ਤੋਂ ਇਲਾਵਾ ਸੀਨੀਅਰ ਆਗੂ ਵੀਰ ਦਵਿੰਦਰ ਸਿੰਘ ਬੱਲਾ, ਜਗਤਾਰ ਸਿੰਘ ਪੀਏ, ਸਾਬਕਾ ਸਰਪੰਚ ਸ਼ਮਸ਼ੇਰ ਸਿੰਘ ਸੰਗਤਪੁਰਾ, ਪ੍ਰੈਸ ਕਲੱਬ ਦੇ ਪ੍ਰਧਾਨ ਕਰਨੈਲ ਸਿੰਘ ਜੀਤ, ਸੁਖਵਿੰਦਰ ਸਿੰਘ ਮੁੰਡੀਆ, ਰਾਜਪ੍ਰੀਤ ਸਿੰਘ ਰਾਜੀ, ਸੰਗ ਕੌਂਸਲਰ ਸੰਗਤ ਸਿੰਘ ਭਾਮੀਆਂ, ਠੇਕੇਦਾਰ ਬਲਵੀਰ ਸਿੰਘ ਲਾਲਾ, ਸਰਪੰਚ ਗੁਰਮੀਤ ਸਿੰਘ ਬਾਰੂ ਮੜੌਲੀ ਖੁਰਦ, ਸਾਬਕਾ ਸਰਪੰਚ ਸਰਜੀਤ ਸਿੰਘ ਤਾਜਪੁਰਾ, ਸਾਬਕਾ ਕੌਂਸਲਰ ਜਗਵਾਲ ਸਿੰਘ ਜੌਲੀ, ਦਲਵੀਰ ਸਿੰਘ ਮੁੰਡੀਆਂ, ਅਵਜੀਤ ਸਿੰਘ ਢੋਲਣ ਮਾਜਰਾ, ਨਰਾਤਾ ਸਿੰਘ ਅਰਨੌਲੀ। ਇਸ ਮੀਟਿੰਗ ਦੇ ਵਿੱਚ ਪਿੰਡ ਵਾਸੀ ਤੇ ਸ਼ਹਿਰ ਵਾਸੀਆਂ ਨੇ ਸ਼ਮੂਲੀਅਤ ਕੀਤੀ। Punjab news seven report, Soni Sagi.
ਕਾਰਨ ਹੈ ਅਸੀਂ ਸਾਰੇ ਹੀ ਆਪਣੀਆਂ ਡਿਊਟੀਆਂ ਨੂੰ, ਆਪਣੇ ਕਰਤੱਵਾਂ ਨੂੰ ਭੁੱਲੇ ਪਏ ਹਾਂ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਨੀ। ਅਸੀਂ ਕਾਨੂੰਨ ਦੀ ਉਲੰਘਣਾ ਕਰਕੇ, ਵਾਇਲੇਸ਼ਨ ਕਰਕੇ, ਟ੍ਰੈਫਿਕ ਰੂਲਸ ਦੀ ਵਾਇਲੇਸ਼ਨ ਕਰਕੇ, ਹੋਰ ਵੀ ਕਈ ਤਰ੍ਹਾਂ ਦੀ ਵਾਇਲੇਸ਼ਨ ਕਰਕੇ ਅਸੀਂ ਪੰਜਾਬੀ ਬੜੇ ਖੁਸ਼ ਹੁੰਦੇ ਹਾਂ ਕਿ ਵਾਹ ਵਾਹ ਜੀ, ਅਸੀਂ ਆਹ ਕਰ ਲਿਆ, ਰੈੱਡ ਲਾਈਟ ਦੇ ਵਿੱਚੋਂ ਗੱਡੀ ਲੰਘਾ ਲਈ, ਸਾਨੂੰ ਕਿਹੜਾ ਰੋਕ ਲਏਗਾ, ਜਾਂ ਫਲਾਣੇ ਲੀਡਰ ਨਾਲ ਗੱਲ ਕਰ ਲਓ, ਐਸ ਐਚ ਓ ਨੂੰ ਫੋਨ ਲਾ ਕੇ ਫੜਾਉਂਦੇ ਨੇ ਵੀ ਮੈਂ ਐਂ ਕਰਕੇ ਜਾ ਰਿਹਾ, ਤਾਂ ਬੜੀ ਟੌਰ ਜਿਹੀ ਜਮਾਉਂਦੇ। ਲੇਕਿਨ ਇਹ ਗੱਲਾਂ ਜਿਹੜੀਆਂ ਟੋਲਰੇਟ ਨਹੀਂ ਹੋਣੀਆਂ। ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਜਿੱਥੇ ਜਿੱਥੇ ਸਾਡੇ ਅਧਿਕਾਰਾਂ ਪ੍ਰਤੀ ਅਸੀਂ ਸੁਚੇਤ ਹਾਂ, ਅਸੀਂ ਆਪਣੀਆਂ ਡਿਊਟੀਆਂ ਪ੍ਰਤੀ ਵੀ ਸੁਚੇਤ ਹੋਈਏ, ਕਿਉਂਕਿ ਹਰੇਕ ਇਨਸਾਨ ਸਮਾਜ ਦੇ ਵਿੱਚ ਹਰੇਕ ਦੂਜੇ ਬੰਦੇ ਲਈ ਜ਼ਿੰਮੇਵਾਰ ਹੈ। ਸਾਨੂੰ ਆਪਣੀ ਜ਼ਿੰਮੇਵਾਰੀ ਜੇਕਰ ਅਸੀਂ ਆਪ ਖੁਦ ਚੰਗੀ ਤਰ੍ਹਾਂ ਨਿਭਾਈਏ ਤਾਂ ਨੈਚੁਰਲੀ ਇਹ ਜਿਹੜਾ ਥਰਡ ਪਰਸਨ ਹੈ, ਸੈਕੰਡ ਪਰਸਨ ਹੈ, ਉਹਨੂੰ ਉਹ ਫੈਸਿਲਿਟੀਜ਼ ਮਿਲਦੀਆਂ ਰਹਿਣਗੀਆਂ। ਅੱਜ ਅਸੀਂ ਨਸ਼ਿਆਂ ਦੀ ਗੱਲ ਕਰਨੇ ਆ, ਨਸ਼ਾ ਬਹੁਤ ਵਧਿਆ, ਲੇਕਿਨ ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਸਾਰੇ ਖੁਦ ਇਹਦੇ ਜ਼ਿੰਮੇਵਾਰ। ਮੈਂ ਗੱਲ ਥੋੜ੍ਹੀ ਜਿਹੀ ਸੱਚੀ ਕਰਨਾ ਨਾ, ਕਈਆਂ ਨੂੰ ਕੌੜੀ ਵੀ ਲੱਗਦੀ ਹੁੰਦੀ। ਸਭ ਤੋਂ ਪਹਿਲਾਂ ਨਸ਼ੇ ਲਈ ਜ਼ਿੰਮੇਵਾਰ ਮਾਂ ਪਿਓ, ਪੇਰੈਂਟਸ, ਜਿਨ੍ਹਾਂ ਨੂੰ ਪਤਾ ਹੈ ਕਿ ਸਾਡਾ ਬੱਚਾ ਨਸ਼ੇ ਕਰਦਾ ਹੈ, ਉਹਨਾਂ ਨੇ ਸ਼ੁਰੂਆਤ ਤੋਂ ਉਹਨੂੰ ਕਿਉਂ ਨਹੀਂ ਰੋਕਿਆ? ਔਰ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਲੈ ਕੇ ਕਿੱਥੋਂ ਆਉਂਦਾ। ਕਦੀ ਕਿਸੇ ਪੇਰੈਂਟਸ ਨੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ ਵੀ ਇਹ ਫਲਾਣੀ ਥਾਂ ਤੋਂ ਲੈ ਕੇ ਆਉਂਦਾ ਜੀ, ਇਹਦਾ ਉਹਨੂੰ ਫੜੋ ਤੁਸੀਂ? ਕੋਈ ਨਹੀਂ ਇਤਲਾਹ ਦਿੰਦਾ। ਸਿਰਫ ਆਪਾਂ ਇਸ ਤਰ੍ਹਾਂ ਬੈਠ ਕੇ ਗੱਲਾਂ ਜ਼ਰੂਰ ਕਰ ਲੈਂਦੇ ਹਾਂ, ਪ੍ਰਸ਼ਾਸਨ ਕੁਛ ਨਹੀਂ ਕਰਦਾ। ਜਿਹੜਾ ਪ੍ਰਸ਼ਾਸਨ ਦਾ ਰੋਲ ਹੈ, ਪੁਲਿਸ ਦਾ ਰੋਲ ਹੈ, ਇੱਕ ਸਪਲਾਈ ਨੂੰ ਕੰਟਰੋਲ ਕਰਨ ਦਾ ਰੋਲ ਹੈ, ਇਹ ਲਾਸਟ ਦੇ ਵਿੱਚ ਆਉਂਦਾ। ਜਿਹੜੀ ਮੁੱਢਲੀ ਡਿਊਟੀ ਕਿਹਦੀ? ਪੇਰੈਂਟਸ ਦੀ, ਮਾਂ ਪਿਓ ਦੀ। ਮਾਂ ਪਿਓ ਬੱਚਿਆਂ ਨੂੰ ਸਮਝਾਏ। ਸਾਡੇ ਟੀਚਰਸ ਦੀ ਡਿਊਟੀ, ਸਾਡੇ ਸਮਾਜ ਸੇਵੀਆਂ ਦੀ ਡਿਊਟੀ, ਸਾਡੇ ਧਾਰਮਿਕ ਸੰਸਥਾਵਾਂ ਦੇ ਜਿਹੜੇ ਹੈੱਡ ਨੇ ਉਹਨਾਂ ਦੀ ਡਿਊਟੀ, ਚਾਹੇ ਕੋਈ ਵੀ ਧਰਮ ਹੈ, ਉਹ ਨਸ਼ਿਆਂ ਪ੍ਰਤੀ ਨਹੀਂ ਕਹਿੰਦਾ ਕਿ ਨਸ਼ੇ ਲਓ। ਹਰੇਕ ਧਰਮ ਸਾਨੂੰ ਚੰਗੀ ਸਿੱਖਿਆ ਦਿੰਦਾ, ਹਰੇਕ ਧਰਮ ਸਾਨੂੰ ਨਾਮ ਦੇ ਨਸ਼ੇ ਨਾਲ ਜੋੜਨਾ ਚਾਹੁੰਦਾ ਹੈ। ਅਸੀਂ ਨਾਮ ਦਾ ਨਸ਼ਾ ਲਈਏ ਤਾਂ ਉਦੋਂ ਵੱਡਾ ਕੋਈ ਹੈ ਹੀ ਨਹੀਂ, ਲੇਕਿਨ ਅਸੀਂ ਸਾਰੇ ਉਸ ਤੋਂ ਟੁੱਟੇ ਪਏ।
ਜਿੱਥੇ ਸਮਾਜ ਦੇ ਵਿੱਚ ਇੱਕ ਬੱਚਾ ਨਸ਼ੇ ਲੈਂਦਾ, ਅਸੀਂ ਉਹਨੂੰ ਕੰਟਰੋਲ ਪੇਰੈਂਟਸ ਨਹੀਂ ਕਰਦੇ, ਤੇ ਸਭ ਤੋਂ ਵੱਧ ਦੁਖੀ ਕੌਣ ਹੁੰਦਾ ਹੈ? ਪੇਰੈਂਟਸ, ਮਾਂ ਪਿਓ ਦੁਖੀ ਹੁੰਦਾ ਹੈ। ਜਦੋਂ ਬੱਚਾ ਨਸ਼ੇ ਲੈਂਦਾ, ਉਹਦੇ ਨਸ਼ੇ ਦੀ ਪੂਰਤੀ ਲਈ ਮਾਂ ਆਪਣੇ ਹਸਬੰਡ ਤੋਂ ਚੋਰੀ ਉਹਨੂੰ ਪੈਸੇ ਦਿੰਦੀ। ਜਦੋਂ ਹੌਲੀ ਹੌਲੀ ਉਹਦੀ ਤੜਪ ਵੱਧਦੀ ਜਾਂਦੀ ਹੈ।
ਕਿ ਉਹਦੀ ਇੱਕ ਖਾਸੀਅਤ ਇਹ ਹੈ ਕਿ ਜਦੋਂ ਅਸੀਂ ਇਸ ਨੰਬਰ ਤੇ ਕਾਲ ਕਰਦੇ ਹਾਂ ਤੇ ਉੱਥੇ ਇਹ ਨੰਬਰ ਸ਼ੋਅ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਹੈ ਸਰ, ਇਸੇ ਤਰ੍ਹਾਂ ਹੀ ਹੈ ਸਰ, ਨੰਬਰ ਨਹੀਂ ਨਾ ਸ਼ੋਅ ਹੁੰਦਾ ਜੀ ਜਿੱਥੇ ਕਾਲ ਕਰਦੇ ਜਿਹੜਾ ਨੰਬਰ ਦੱਸਿਆ। ਹਾਂ, ਇਹ ਨੰਬਰ ਇਹ ਤੁਹਾਡਾ ਸੀਕ੍ਰੇਟ ਰਹਿੰਦਾ ਹੈ, ਗੁਪਤ ਰਹਿੰਦਾ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ ਮੈਂ ਜਗਦੇਵ ਸਿੰਘ ਪਟੋਇਆ ਜੀ, ਇੱਥੋਂ ਹੀ ਸਰ ਤੁਸੀਂ ਇੱਕ ਵਾਰੀ ਸਰ ਦਾ ਰਸਮੀ ਸਵਾਗਤ ਤੇ ਜੇ ਆਪ ਵੱਲੋਂ ਇੱਥੇ ਖੜੇ ਹੋ ਕੇ ਸਰ ਇੱਕ ਵਾਰੀ ਤੇ ਤੁਸੀਂ ਕੋਈ ਹੋਰ ਤੁਹਾਡਾ ਕੋਈ ਮਾਮਲਾ ਹੈ ਉਹ ਤੁਸੀਂ ਸਾਹਿਬ ਦੇ ਧਿਆਨ ਲਿਆ ਸਕਦੇ ਹੋ।
ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਤੇ ਪਹੁੰਚੇ ਸਾਡੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਤੇ ਸਾਡੇ ਮੋਰਿੰਡੇ ਦੇ ਸਦਰ ਦੇ ਥਾਣਾ ਇੰਚਾਰਜ ਤੇ ਸਾਡੇ ਪੰਚ ਸਰਪੰਚ, ਜਿੰਨੇ ਵੀ ਪ੍ਰੈਸ ਵਾਲੇ ਆਏ ਆ, ਸਾਡੇ ਐਮਸੀ ਸਾਹਿਬਾਨ ਆਏ ਆ, ਸਾਡੇ ਪ੍ਰਧਾਨ ਸਾਹਿਬਾਨ ਪੁਰਾਣੇ ਜਿਹੜੇ ਮੋਰਿੰਡੇ ਤੋਂ ਹਰੀਪਾਲ ਜੀ ਤੇ ਹੋਰ ਸਾਡੇ ਪੰਡਤ ਜੀ ਬੈਠੇ ਆ ਤੇ ਸਾਰਾ ਸਾਡਾ ਜਿੰਨਾ ਵੀ ਮੋਰਿੰਡੇ ਦੀ ਕਰੀਮ ਆ, ਸਾਰੀ ਤਕਰੀਬਨ ਇੱਥੇ ਪਹੁੰਚੀ ਹੋਈ ਆ। ਅਸੀਂ ਤਾਂ ਦੇਖੋ ਜੀ ਤੁਹਾਨੂੰ ਇੱਕੋ ਇੱਕ ਬੇਨਤੀ ਕਰਾਂਗੇ ਵੀ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ। ਕੱਲਾ ਕੱਲਾ ਇਹ ਸਾਡਾ ਸਭ ਦਾ ਫਰਜ਼ ਬਣਦਾ। ਜਦੋਂ ਕੋਈ ਆਪਣਾ ਬੱਚਾ ਸਕੂਲ ਜਾਂਦਾ, ਜਵਾਨ ਹੁੰਦਾ, ਉਹਦੇ ਤੇ ਪੂਰੀ ਨਿਗਾਹ ਰੱਖੀ ਜਾਵੇ ਵੀ ਸਾਡਾ ਬੱਚਾ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਗਿਆ। ਅਗਰ ਆਪਣੇ ਬੱਚੇ ਗਲਤ ਸੰਗਤ 'ਚ ਪੈ ਜਾਂਦੇ ਆ ਤਾਂ ਬੜੀ ਪ੍ਰੋਬਲਮ ਆਉਂਦੀ ਆ। ਅਸੀਂ ਸਾਰੇ ਐਫਰਟ ਕਰੀਏ, ਕੱਲਾ ਕੱਲਾ ਸਾਡਾ ਜਿੰਨਾ ਵੀ ਸਮਾਜ ਆ ਸਾਰਾ ਟੋਟਲ, ਇਹ ਨਹੀਂ ਵੀ ਇੱਕ ਪੁਲਿਸ ਦਾ ਹੀ ਫਰਜ਼ ਹੈ ਵੀ ਨਸ਼ਿਆਂ ਵਿਰੁੱਧ ਕੋਈ ਮੁਹਿੰਮ ਚਲਾਉਣੀ ਆ, ਸਾਰਿਆਂ ਦਾ ਸਾਡਾ ਫਰਜ਼ ਆ। ਜਿੰਨੇ ਸਾਡੇ ਐਮਸੀ ਸਾਹਿਬਾਨ, ਜਿੰਨੇ ਸਾਡੇ ਪ੍ਰੈਸ ਕਲੱਬ ਵਾਲੇ ਪਹੁੰਚੇ, ਇਹਨਾਂ ਦਾ ਵੀ ਫਰਜ਼ ਬਣਦਾ, ਜਿੰਨੇ ਪੰਚ ਸਰਪੰਚ ਆ, ਹਰ ਇੱਕ ਬੰਦੇ ਇੱਕ ਇੱਕ ਬੰਦਾ ਐਫਰਟ ਕਰੇ ਕਿ ਸਾਡੇ ਬੱਚੇ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਰਹੇ, ਤਾਂ ਹੀ ਇਹ ਜੋ ਪੰਜਾਬ ਆ ਸਾਡਾ ਨਸ਼ਾ ਮੁਕਤ ਹੋ ਸਕਦਾ ਤੇ ਤਾਂ ਹੀ ਸਾਡੇ ਦੇਸ਼ ਦੀ ਤਰੱਕੀ ਹੋ ਸਕਦੀ ਹੈ। ਆਪਣੇ ਆਪਣੇ ਬੱਚਿਆਂ ਪਰ ਵਧੀਆ ਪੜ੍ਹਾਓ ਲਿਖਾਓ ਤੇ ਚੰਗੀ ਸਿੱਖਿਆ ਦਿਓ ਉਹਨਾਂ ਨੂੰ। ਤੇ ਮੈਂ ਸਾਰਿਆਂ ਦਾ ਬਾਕੀ ਧੰਨਵਾਦ ਕਰਦਾ, ਸਾਡੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਅੱਜ ਇਹ ਬੜਾ ਉਪਰਾਲਾ ਕਰਕੇ ਸਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਆ। ਵੈਸੇ ਤਾਂ ਹਰ ਬੰਦੇ ਨੂੰ ਜਾਗਰੂਕ ਹੋਣਾ ਹੀ ਚਾਹੀਦਾ ਇਸ ਵਿਸ਼ੇ ਤੇ ਤਾਂ ਖਾਸ ਕਰਕੇ, ਤਾਂ ਹੀ ਅਸੀਂ ਇਹ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਆ। ਤੇ ਬਾਕੀ ਤੁਹਾਨੂੰ ਸਾਰਾ ਅਗਲਾ ਪ੍ਰੋਗਰਾਮ ਦੱਸਣਗੇ ਪੰਜਾਬ ਪੁਲਿਸ ਮੋਰਿੰਡਾ। ਬਾਕੀ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਸਾਡੇ ਸ਼ਹਿਰ ਤੋਂ ਆਏ ਆ, ਪਤਵੰਤਿਆਂ ਦਾ ਸਾਰਿਆਂ ਦਾ ਧੰਨਵਾਦ।
ਧੰਨਵਾਦ।
ਜਗਦੇਵ ਸਿੰਘ ਜੀ, ਜੋ ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਵੀ ਨੇ, ਬਹੁਤ ਬਹੁਤ ਧੰਨਵਾਦ। ਬਹੁਤ ਹੀ ਵਧੀਆ ਗੱਲ ਸਰ ਨੇ ਕੀਤੀ ਹੈ ਕਿ ਆਪ ਅਸੀਂ ਸੁਚੇਤ ਰਹਿ ਕੇ ਆਪਣੇ ਬੱਚਿਆਂ ਦਾ, ਪਰਿਵਾਰਕ ਮੈਂਬਰਾਂ ਦਾ ਧਿਆਨ ਰੱਖੀਏ, ਹਰ ਗਤੀਵਿਧੀ 'ਤੇ ਨਜ਼ਰ ਰੱਖੀਏ ਕਿ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਤਰ੍ਹਾਂ ਦੀ ਗਲਤੀ ਤੋਂ ਬਚਿਆ ਜਾ ਸਕੇ। ਮੈਂ ਹੁਣ ਬੜੇ ਹੀ ਸਤਿਕਾਰ ਦੇ ਨਾਲ ਸਾਡੇ ਮਾਣਯੋਗ S S P I P S Sardar Gulneet Singh Khanna ji ਨੂੰ ਮੈਂ ਸਰ ਬੇਨਤੀ ਕਰਾਂਗਾ, ਸਰ ਤੁਸੀਂ ਇੱਥੇ ਆ ਕੇ ਆਪਣੇ ਵਡਮੁੱਲੇ ਵਿਚਾਰ ਸਾਂਝੇ ਕਰੋ ਸਰ।
ਅੱਜ ਦੇ ਇਸ ਸੰਪਰਕ ਮੀਟਿੰਗ ਵਿੱਚ ਹਾਜ਼ਰ ਆਏ ਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਪੀਆਰਓ ਸਾਹਿਬ, ਐਸਐਚਓ ਸਾਹਿਬਾਨ, ਸਾਡੇ ਪਤਵੰਤੇ ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਪ੍ਰਧਾਨ ਨਗਰ ਕੌਂਸਲ ਤੋਂ ਆਏ ਹੋਏ ਨੇ ਔਰ ਸਭ ਤੋਂ ਵੱਡਮੁੱਲੇ ਜਿਹੜੇ ਹੈਗੇ ਨੇ ਸਾਡੇ ਜਿਹੜੀ ਸਿਟੀਜ਼ਨਰੀ ਹੈਗੀ ਹੈ, ਜਿਹੜੇ ਇੱਥੇ ਸੰਗਤਾਂ ਆਈਆਂ ਨੇ, ਬੱਚੇ ਆਏ ਨੇ, ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਹੈਗਾ, ਨਿੱਘਾ ਸਵਾਗਤ ਕਰਦੇ ਆ। ਜਿਵੇਂ ਤੁਹਾਨੂੰ ਪਤਾ ਹੈਗਾ, ਆਪਣੀ ਇੱਕ ਸੰਪਰਕ ਮੁਹਿੰਮ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੀ ਡੀਜੀਪੀ ਸਾਹਿਬ ਦੇ ਨਿਰਦੇ- ਦਿਸ਼ਾ ਨਿਰਦੇਸ਼ਾਂ ਤੇ ਚਲਾਈ ਗਈ ਹੈ ਔਰ ਇਹ ਆਪਣੀ ਸੈਕੰਡ ਫੇਜ਼ ਚੱਲ ਰਹੀ ਹੈ। ਪਹਿਲੀ ਫੇਜ਼ ਵਿੱਚ ਆਪਾਂ ਆਲਮੋਸਟ ਤਿੰਨ ਸੌ ਮੀਟਿੰਗ ਜਿਹੜੀਆਂ ਹੈਗੀਆਂ ਨੇ ਆਪਣੇ ਜ਼ਿਲ੍ਹੇ ਵਿੱਚ ਕੀਤੀਆਂ ਸੀਗੀਆਂ, ਜਿਹਦੇ ਸਾਡੇ ਅਫਸਰਸ ਵੀ ਗਏ ਸੀਗੇ, ਐਸਐਚਓ ਸਾਹਿਬਾਨ ਵੀ ਗਏ ਸੀਗੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਇੱਕ ਸਾਂਝ ਜਿਹੜੀ ਹੈਗੀ ਹੈ ਉਹ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਫਿਰ ਵਿਚਕਾਰ ਜਿਹੜਾ ਹੈਗਾ ਆਪਣੇ ਜੋੜ ਸਭਾ ਆ ਗਈ, ਇਸ ਕਰਕੇ ਆਪਾਂ ਨੂੰ ਥੋੜੇ ਸਮੇਂ ਵਾਸਤੇ ਉਹਨੂੰ ਸਥਗਿਤ ਕਰਨਾ ਪਿਆ। ਹੁਣ ਦੁਬਾਰਾ ਆਪਾਂ ਇੱਕ ਤਰੀਕ ਤੋਂ ਇਹਨੂੰ ਸਟਾਰਟ ਕੀਤਾ ਹੈਗਾ ਔਰ ਸਾਡਾ ਮੇਨ ਮੰਤਵ ਹੈਗਾ ਕਿ ਆਪਾਂ ਦੁਬਾਰਾ ਤੋਂ ਇੱਕ ਵਾਰੀ ਤੁਹਾਡੇ ਕੋਲ ਰੀਚ ਕਰੀਏ, ਤੁਹਾਡੇ ਕੋਲ ਪਹੁੰਚੀਏ, ਤੁਹਾਡੇ ਨਾਲ ਗੱਲਬਾਤ ਕਰੀਏ ਔਰ ਉਹਦਾ ਮੇਨ ਮੰਤਵ ਜਿਹੜਾ ਹੈਗਾ ਉਹ ਹੈਗਾ ਇੱਕ ਸਾਂਝ ਪਾਉਣੀ ਹੈਗੀ ਹੈ। ਔਰ ਅੱਜ ਦੀ ਵੀ ਜਿਹੜੀ ਹੈ ਮੀਟਿੰਗ ਹੈਗੀ ਹੈ, ਇਹ ਕੋਈ ਇੱਕ ਤਰਫਾ ਨਹੀਂ ਹੈਗੀ ਹੈ ਕਿ ਆਪਾਂ ਬੋਲਾਂਗੇ ਤੁਸੀਂ ਸੁਣੋਗੇ। ਮੈਂ ਕੇਵਲ ਇੱਕ ਸ਼ੁਰੂਆਤ ਮੈਂ ਤੁਹਾਡੇ ਨਾਲ ਕਰ ਰਿਹਾ ਹੈਗਾ, ਇਸ ਤੋਂ ਬਾਅਦ ਇਹ ਮੰਚ ਤੁਹਾਡਾ ਹੈਗਾ, ਤੁਸੀਂ ਆਪਣੇ ਵਿਚਾਰ ਰੱਖਣੇ ਹੈਗੇ ਨੇ ਔਰ ਕੁਝ ਆਪਣੇ ਜਿਹੜੇ ਜਵਲੰਤ ਮੁੱਦੇ ਹੈਗੇ ਨੇ, ਚਾਹੇ ਉਹ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਉਹ ਸਟਰੀਟ ਕ੍ਰਾਈਮ ਦਾ ਹੋਵੇ। ਸਟਰੀਟ ਕ੍ਰਾਈਮ ਮਤਲਬ ਹੋ ਗਿਆ ਜਿਸ ਤਰ੍ਹਾਂ ਸਨੈਚਿੰਗ ਵਗੈਰਾ ਹੋ ਗਈ ਜਾਂ ਕੋਈ ਹੋਰ ਇੰਸੀਡੈਂਟ ਜਿਹੜੇ ਆਪਣੇ ਇਲਾਕੇ ਵਿੱਚ ਹੁੰਦੇ ਹੈਗੇ ਨੇ ਉਹਨਾਂ ਦੇ ਰਿਗਾਰਡਿੰਗ। ਇਸ ਤੋਂ ਇਲਾਵਾ ਸਾਈਬਰ ਕ੍ਰਾਈਮ ਬਾਰੇ ਐਸਪੀ ਸਾਹਿਬ ਨੇ ਗੱਲ ਕੀਤੀ। ਅੱਜ ਕੱਲ੍ਹ ਲੋਕਾਂ ਦਾ ਪੈਸਾ ਕਹਿੰਦੇ ਹੈਗੇ ਚੋਰੀ ਚਕਾਰੀ 'ਚ ਘੱਟ ਜਾਂਦਾ ਹੈਗਾ, ਸਾਈਬਰ ਕ੍ਰਾਈਮ ਵਿੱਚ ਜ਼ਿਆਦਾ ਜਾਂਦਾ। ਤੁਸੀਂ ਸੁਣਿਆ ਹੋਣਾ ਕਿਸੇ ਦੇ ਨਾਲ ਡੇਢ ਕਰੋੜ ਦਾ ਫਰਾਡ ਹੋ ਗਿਆ, ਕਿਸੇ ਨਾਲ ਪਚੱਤਰ ਲੱਖ ਦਾ ਫਰਾਡ ਹੋ ਗਿਆ। ਜਿਹੜੇ ਬੰਦੇ ਪੂਰੀ ਜ਼ਿੰਦਗੀ ਮਿਹਨਤ ਕਰਦੇ ਹੈਗੇ ਨੇ, ਮਿਹਨਤ ਕਰਕੇ ਕਮਾਉਂਦੇ ਹੈਗੇ ਨੇ, ਇੱਕ ਸੇਵਿੰਗ ਕਰਦੇ ਹੈਗੇ ਨੇ, ਲਾਸਟ ਵਿੱਚ ਇੱਕ ਕਾਲ ਆਉਂਦੀ ਹੈਗੀ ਹੈ ਔਰ ਉਸ ਕਾਲ ਤੋਂ ਬਾਅਦ ਉਹਨਾਂ ਦਾ ਸਾਰਾ ਜੀਵਨ ਬਦਲ ਜਾਂਦਾ ਹੈ। ਤਾਂ ਉਹ ਸਾਈਬਰ ਕ੍ਰਾਈਮ।
ਅੱਜ ਦਾ ਮਾਹੌਲ ਇਹ ਵੀ ਹੈ, ਜੇ ਕੋਈ ਸਾਹਮਣੇ ਥੋੜਾ ਜਿਹਾ ਆਪਣੇ ਭੈਣ ਭਰਾ ਡਰ ਵੀ ਜਾਂਦੇ ਆ, ਜਦੋਂ ਕੋਈ ਸਾਹਮਣੇ ਗੱਲ ਕਰ ਦਿੰਦੇ ਆ, ਫਿਰ ਉਹ ਆ ਕੇ ਜਿਹੜੇ ਗਲਤ ਅਨਸਰ ਆ ਪੰਗਾ ਲੈ ਲੈਂਦੇ ਆ ਘਰਾਂ 'ਚ ਆ ਕੇ, ਬਹੁਤ ਗੱਲਾਂ। ਤੇ ਆਪਾਂ ਨੇ ਬਹੁਤ ਹਲੀਮੀ ਨਾਲ, ਸੂਝ ਨਾਲ ਆਪਾਂ ਨੇ ਪੰਜਾਬ ਪੁਲਿਸ ਨੂੰ ਗੱਲਬਾਤ ਦੱਸਣੀ ਹੈ ਵੀ ਜੇ ਇਹ ਬੰਦਾ ਇੰਨਾ ਕਰਾਏ, ਇਹ ਬੰਦੇ ਦੀ ਇਹ ਗੱਲ ਹੈ, ਤੇ ਆਪਾਂ ਨੇ ਸਾਰੀ ਗੱਲ ਪੰਜਾਬ ਪੁਲਿਸ ਦੀ ਰੱਜ ਕੇ ਮਦਦ ਕਰਨੀ ਹੈ, ਕਿਉਂਕਿ ਪੁਲਿਸ ਨੂੰ ਥੋੜਾ ਘੱਟ ਪਤਾ ਹੁੰਦਾ, ਆਪਣੇ ਮਹੱਲਿਆਂ 'ਚ ਆਪਾਂ ਨੂੰ ਵੱਧ ਪਤਾ ਹੁੰਦਾ ਵੀ ਆਹ ਬੰਦਾ ਵੀ ਆਹ ਕੰਮ ਕਰ ਰਿਹਾ, ਆਹ ਬੰਦਾ ਮਿਹਨਤ ਕਰਦਾ, ਆਹ ਬੰਦਾ ਦੋ ਨੰਬਰ ਦਾ ਕੰਮ ਕਰਦਾ। ਤਾਂ ਆਪਾਂ ਨੇ ਰਲ ਮਿਲ ਕੇ ਜ਼ਿਲ੍ਹਾ ਰੂਪਨਗਰ ਪੁਲਿਸ ਦੀ ਮਦਦ ਕਰਨੀ ਹੈ ਕਿ ਸਤਿਕਾਰਯੋਗ ਸਾਡੇ ਹਰਚੰਦ ਸਿੰਘ ਭੁੱਲਰ ਸਾਹਿਬ ਜੀ, ਐਸਐਸਪੀ ਸਾਹਿਬ ਬਹੁਤ ਇਮਾਨਦਾਰ ਇਨਸਾਨ ਹੈ। ਅਸੀਂ ਭੁੱਲਰ ਸਾਹਿਬ ਨੂੰ ਪਹਿਲੇ ਮਿਲਦੇ ਰਹੇ ਹਾਂ। ਡੀਆਈਜੀ ਸਾਹਿਬ ਸਾਡੇ।
ਸਦਰ ਦੇ ਥਾਣਾ ਇੰਚਾਰਜ ਤੇ ਸਾਡੇ ਪੰਚ ਸਰਪੰਚ, ਜਿੰਨੇ ਵੀ ਪ੍ਰੈਸ ਵਾਲੇ ਆਏ ਆ, ਸਾਡੇ ਐਮਸੀ ਸਾਹਿਬਾਨ ਆਏ ਆ, ਸਾਡੇ ਪ੍ਰਧਾਨ ਸਾਹਿਬਾਨ ਪੁਰਾਣੇ ਜਿਹੜੇ ਮੋਰਿੰਡੇ ਤੋਂ ਹਰੀਪਾਲ ਜੀ ਤੇ ਹੋਰ ਸਾਡੇ ਪੰਡਤ ਜੀ ਬੈਠੇ ਆ, ਤੇ ਸਾਰਾ ਸਾਡਾ ਜਿੰਨਾ ਵੀ ਮੋਰਿੰਡੇ ਦੀ ਕਰੀਮ ਆ, ਸਾਰੀ ਤਕਰੀਬਨ ਇੱਥੇ ਪਹੁੰਚੀ ਹੋਈ ਆ। ਅਸੀਂ ਤਾਂ ਦੇਖੋ ਜੀ ਤੁਹਾਨੂੰ ਇੱਕੋ ਇੱਕ ਬੇਨਤੀ ਕਰਾਂਗੇ ਵੀ ਆਪਣੇ ਬੱਚਿਆਂ ਦਾ ਖਾਸ ਕਰਕੇ ਧਿਆਨ ਰੱਖੋ ਕੱਲਾ ਕੱਲਾ। ਇਹ ਸਾਡਾ ਸਭ ਦਾ ਫਰਜ਼ ਬਣਦਾ। ਜਦੋਂ ਕੋਈ ਆਪਣਾ ਬੱਚਾ ਸਕੂਲ ਜਾਂਦਾ, ਜਵਾਨ ਹੁੰਦਾ, ਉਹਦੇ ਤੇ ਪੂਰੀ ਨਿਗਾਹ ਰੱਖੀ ਜਾਵੇ ਵੀ ਸਾਡਾ ਬੱਚਾ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਗਿਆ। ਅਗਰ ਆਪਣੇ ਬੱਚੇ ਗਲਤ ਸੰਗਤ 'ਚ ਪੈ ਜਾਂਦੇ ਆ ਤਾਂ ਬੜੀ ਪ੍ਰੋਬਲਮ ਆਉਂਦੀ ਆ। ਅਸੀਂ ਸਾਰੇ ਐਫਰਟ ਕਰੀਏ ਕੱਲਾ ਕੱਲਾ, ਸਾਡਾ ਜਿੰਨਾ ਵੀ ਸਮਾਜ ਆ ਸਾਰਾ ਟੋਟਲ। ਇਹ ਨਹੀਂ ਵੀ ਇੱਕ ਪੁਲਿਸ ਦਾ ਹੀ ਫਰਜ਼ ਆ ਵੀ ਨਸ਼ਿਆਂ ਵਿਰੁੱਧ ਕੋਈ ਮੁਹਿੰਮ ਚਲਾਉਣੀ ਆ, ਸਾਰਿਆਂ ਦਾ ਸਾਡਾ ਫਰਜ਼ ਆ। ਜਿੰਨੇ ਸਾਡੇ ਐਮਸੀ ਸਾਹਿਬਾਨ, ਜਿੰਨੇ ਸਾਡੇ ਪ੍ਰੈਸ ਕਲੱਬ ਵਾਲੇ ਪਹੁੰਚੇ, ਇਹਨਾਂ ਦਾ ਵੀ ਫਰਜ਼ ਬਣਦਾ, ਜਿੰਨੇ ਪੰਚ ਸਰਪੰਚ ਆ, ਹਰ ਇੱਕ ਬੰਦੇ, ਇੱਕ ਇੱਕ ਬੰਦਾ ਐਫਰਟ ਕਰੇ ਕਿ ਸਾਡੇ ਬੱਚੇ ਕਿਤੇ ਗਲਤ ਸੰਗਤ ਤਾਂ ਨਹੀਂ ਪੈ ਰਹੇ। ਤਾਂ ਹੀ ਇਹ ਜੋ ਪੰਜਾਬ ਆ ਸਾਡਾ ਨਸ਼ਾ ਮੁਕਤ ਹੋ ਸਕਦਾ ਤੇ ਤਾਂ ਹੀ ਸਾਡੇ ਦੇਸ਼ ਦੀ ਤਰੱਕੀ ਹੋ ਸਕਦੀ ਹੈ। ਆਪਣੇ ਆਪਣੇ ਬੱਚਿਆਂ ਪਰ ਵਧੀਆ ਪੜ੍ਹਾਓ ਲਿਖਾਓ ਤੇ ਚੰਗੀ ਸਿੱਖਿਆ ਦਿਓ ਉਹਨਾਂ ਨੂੰ। ਤੇ ਮੈਂ ਸਾਰਿਆਂ ਦਾ ਬਾਕੀ ਧੰਨਵਾਦ ਕਰਦਾ, ਸਾਡੇ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੇ ਅੱਜ ਇਹ ਬੜਾ ਉਪਰਾਲਾ ਕਰਕੇ ਸਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਵੈਸੇ ਤਾਂ ਹਰ ਬੰਦੇ ਨੂੰ ਜਾਗਰੂਕ ਹੋਣਾ ਹੀ ਚਾਹੀਦਾ ਕਿ ਇਸ ਵਿਸ਼ੇ ਤੇ ਤਾਂ ਖਾਸ ਕਰਕੇ, ਤਾਂ ਹੀ ਅਸੀਂ ਇਹ ਪੰਜਾਬ ਨੂੰ ਨਸ਼ਾ ਮੁਕਤ ਕਰ ਸਕਦੇ ਹਾਂ। ਤੇ ਬਾਕੀ ਤੁਹਾਨੂੰ ਸਾਰਾ ਅਗਲਾ ਪ੍ਰੋਗਰਾਮ ਦੱਸਣਗੇ ਪੰਜਾਬ ਪੁਲਿਸ ਮੋਰਿੰਡਾ। ਬਾਕੀ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਸਾਡੇ ਸ਼ਹਿਰ ਤੋਂ ਆਏ ਆ।
ਸਾਰੇ ਹੀ ਸੀਨੀਅਰ ਅਫਸਰ ਸਾਹਿਬਾਨ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗ੍ਰਾਮ ਪੰਚਾਇਤ ਪਿੰਡ ਕਾਈਨੌਰ। ਨਸ਼ਾ ਵਿਰੁੱਧ ਬਹੁਤ ਵਧੀਆ ਮੁਹਿੰਮ ਹੈ ਜੋ ਪੰਜਾਬ ਸਰਕਾਰ, ਅ, ਪੁਲਿਸ ਸਾਰਾ ਸਾਥ ਦੇ ਰਹੀ ਹੈ, ਪਰ ਇੱਕ ਹੋਰ ਅੱਜ ਕੱਲ੍ਹ ਸਾਹਮਣੇ ਆ ਰਹੀ ਹੈ, ਹੋ ਸਕਦਾ ਹੈ ਵਿਸ਼ਾ ਨਾ ਹੋਵੇ। ਅੱਜ ਕੱਲ੍ਹ ਪਤੰਗਬਾਜ਼ੀ ਦੀ ਜੋ ਡੋਰ ਜਾਂ ਚਾਈਨਾ ਡੋਰ ਹੈ, ਉਹ ਬਹੁਤ ਵੱਡਾ ਇੱਕ ਪਿੰਡਾਂ ਦੇ ਵਿੱਚ ਬਹੁਤ ਬੜੀ ਮੁਸ਼ਕਲ ਖੜ੍ਹੀ ਕਰ ਰਹੀ ਹੈ। ਮੈਂ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਇਸ 'ਤੇ ਵੀ ਕੁਛ ਜ਼ੋਰ ਦੇ ਕੇ ਪੈਟਰੋਲਿੰਗ ਕਰਕੇ ਇਸ ਨੂੰ ਪਿੰਡਾਂ 'ਚੋਂ ਬੰਦ ਕਰਵਾਇਆ ਜਾਵੇ।